ਆਪਣੀ ਛੱਤ ਹੋ ਗਈ ਕੰਪਲੀਟ ਫਾਈਨਲ। ਉੱਪਰ ਕੱਲੀ ਮਿੱਟੀ ਪਾਉਣ ਤੋਂ ਰਹਿ ਗਈ, ਉਹ ਪੱਕੀ ਮਿੱਟੀ ਲਿਆ ਕੇ ਪਾਉਣੀ ਆ। ਬਾਕੀ ਬਾਈਆਂ ਨੇ ਰੰਗ ਰੋਗਨ ਮਾਰ ਕੇ ਕਰਤਾ ਸਾਰਾ ਕੁਝ ਕੰਮ ਰੈਡੀ। ਆਹ ਦੇਖੋ, ਪਾਲਿਸ਼ ਮਾਰੀ ਆ ਇੱਧਰ ਤੇ ਗਾਡਰ ਆਪਾਂ ਬਾਅਦ ਚੋਂ ਗਾਡਰਾਂ ਤੇ ਰੰਗ ਮਾਰਾਂਗੇ। ਗਾਡਰਾਂ ਤੇ ਰੰਗ ਤਾਂ ਨਹੀਂ ਮਾਰਿਆ ਕਿਉਂਕਿ ਪਹਿਲਾਂ ਹੀ ਫਿਕਸ ਸੀਗੇ, ਇਹਤੇ ਪੱਥਰ ਪਾਇਆ ਹੋਇਆ ਤੁਹਾਨੂੰ ਦੱਸਿਆ ਸੀ। ਗਾਡਰ ਹੇਠਾਂ ਨਹੀਂ ਲਾਹੇ ਆਪਾਂ ਨੇ, ਉੱਪਰ ਇਦਾਂ ਹੀ ਇੱਧਰੋਂ ਚੱਕ ਤੇ ਢਲਾਣ ਬਣਾਤੀ ਇਹਦੀ। ਤੇ ਇਹ ਤੇ ਸਪਰੇਅ ਮਾਰ ਕੇ ਪਾਲਿਸ਼ ਮਾਰਤੀ ਇਹਨਾਂ ਨੇ ਤੇ ਗਾਡਰਾਂ ਤੇ ਰੰਗ ਕਰ ਦਾਂਗੇ। ਇੱਧਰੋਂ ਵੀ ਕਰਾਉਣਾ ਚੈੱਕ, ਆਹ ਰੰਗ ਵਾਲੀ ਮਸ਼ੀਨ ਆ ਬਾਈਆਂ ਕੋਲ। ਆਹ ਬਾਈ ਲੱਗਿਆ ਹੋਇਆ ਮਾਰਨ। ਪ੍ਰਾਈਮਰ ਕਹਿੰਦੇ ਨੇ, ਪਾਲਿਸ਼ ਕਹਿੰਦੇ ਨੇ ਇਹਨੂੰ, ਇੰਨਾ ਤਾਂ ਮੈਨੂੰ ਪੱਕਾ ਕਲੀਅਰ ਨਹੀਂ ਹੈਗਾ, ਪਰ ਇਹ ਤੋਂ ਬਾਅਦ ਰੰਗ ਬਹੁਤ ਵਧੀਆ ਨਿਕਲ ਕੇ ਆ ਰਿਹਾ। ਪਹਿਲਾਂ ਮਾਰਿਆ ਸਿੰਗਲ ਕੋਟ, ਹੁਣ ਡਬਲ ਕੋਟ ਆ। ਤੇ ਆਹ ਉੱਪਰ ਜਿਹੜਾ ਇਹਨਾਂ ਨੇ ਪਾਈ ਆ ਉਹ ਪਲਾਸਟਿਕ, ਉਹਦਾ ਜੁਆਇੰਟ ਆ, ਉਹ ਜੋ ਮਿੱਟੀ ਪਊਗੀ ਉਹਦੇ ਨਾਲ ਢਕਿਆ ਜਾਊਗਾ। ਥੋੜ੍ਹਾ ਖਿੱਚਣਾ ਪੈਣਾ, ਜੁਆਇੰਟ ਮਿਲ ਜਾਣਾ ਜਿਹੜੀ ਆ ਬਿਲਡ ਦਿੰਦੀ ਆ। ਤੇ ਇੱਧਰ ਬਾਈ ਆਪਣੇ ਕਰ ਰਹੇ ਨੇ ਪਲਾਸਟਰ ਕੰਧਾਂ ਨੂੰ। ਆਹ ਜੁਆਇੰਟ ਵੀ ਭਰਤੇ ਇੱਧਰੋਂ। ਉੱਪਰੋਂ ਵੀ ਤੁਹਾਨੂੰ ਚੈੱਕ ਕਰਾ ਦਿੰਨਾ ਮੈਂ ਤੇ ਉੱਪਰੋਂ ਕੀ ਇਹਦਾ ਸਿਸਟਮ ਆ। ਦੇਖੀਂ ਬਾਈ। ਆਹ ਉੱਪਰੋਂ ਆ। ਪਹਿਲਾਂ ਤਾਂ ਇਹਨਾਂ ਨੇ ਹੇਠਾਂ ਪਾਏ ਹੋਏ ਨੇ ਬਾਂਸ, ਉੱਤੇ ਬਾਂਸ ਚੀਰ ਕੇ ਬਰੀਕ ਬਰੀਕ ਆ ਛਿੱਟੀਆਂ ਇਹਨਾਂ ਦੀਆਂ, ਉਹ ਹੋ ਗਿਆ। ਉਦੋਂ ਬਾਅਦ ਆ ਕੱਪੜਾ, ਨੈੱਟ ਜਿਹਨੂੰ ਕਹਿ ਦਿੰਦੇ ਆ, ਜਾਲੀ। ਫੇਰ ਆ ਕਾਗਜ਼ ਪਲਾਸਟਿਕ ਡਬਲ ਆ, ਤਿੰਨ ਲੇਅਰਾਂ ਨੇ ਇਹ 'ਚ, ਇੱਕ, ਦੋ, ਤਿੰਨ। ਉਸ ਤੋਂ ਬਾਅਦ ਆ ਕਾਨੇ ਬੰਨ੍ਹ ਕੇ ਪਾਏ ਨੇ। ਤੇ ਐਦੋਂ ਬਾਅਦ ਇਹਦੇ ਉੱਤੇ ਪੈਣੀ ਆ ਪੱਕੀ ਮਿੱਟੀ। ਪੱਕੀ ਮਿੱਟੀ, ਜਿਵੇਂ ਘਰਾਂ 'ਚ ਪਹਿਲਾਂ ਕੱਚੇ ਕੋਠੇ ਹੁੰਦੇ ਸੀ, ਪੱਕੀ ਮਿੱਟੀ ਨਾਲ ਲਿਪਦੇ ਸੀ, ਉਹ ਚੀਜ਼। ਪੱਕੀ ਮਿੱਟੀ ਪਾ ਕੇ ਵਧੀਆ ਤਰੀਕੇ ਨਾਲ ਲਿਪੀ ਜਾਊ, ਨਾ ਚੋਊ ਤੇ ਨਾ ਗਰਮੀਆਂ 'ਚ ਗਰਮ ਹੋਊਗੀ, ਨਾ ਸਿਆਲਾਂ 'ਚ ਠਰੂ, ਵਧੀਆ ਟੈਂਪਰੇਚਰ ਰਹੂਗਾ। ਤੇ ਆਹ ਗਾਡਰਾਂ ਨਾਲ ਪਾਈਪ ਵੈਲਡਿੰਗ ਕਰਕੇ ਇਹਨਾਂ ਨੇ ਸਿਰੇ ਤੋਂ ਸਿਰੇ ਤੱਕ ਆਹ ਚੀਜ਼ ਮੂਹਰੇ ਸ਼ੋਅ ਪੀਸ ਲਾਤਾ। ਆਹ ਵੀ ਬਾਂਸਾਂ ਦਾ ਹੀ ਆ, ਆਹ ਡਿਜ਼ਾਈਨਿੰਗ ਬਣਾ ਕੇ ਕਟਿੰਗ ਕਰਕੇ ਬਹੁਤ ਸੋਹਣਾ ਬਣਾਤਾ ਬਾਈਆਂ ਨੇ। ਆਹ ਕੱਲ੍ਹ ਲੱਗੇ ਸੀਗੇ 10 ਕੁ ਵਜੇ, 9-10 ਵਜੇ, ਹਾਂ, ਤੇ ਅੱਜ ਇਹਨਾਂ ਨੇ ਕੰਪਲੀਟ ਕਰਤਾ।
ਯਾਨੀ 2 ਦਿਨਾਂ ਦੇ ਵਿੱਚ ਕੰਪਲੀਟ ਕਰਤਾ। ਕੰਮ ਵਧੀਆ ਖਿੱਚਿਆ, ਵਧੀਆ ਕੀਤਾ ਕੰਮ, ਕੰਮ ਪੂਰਾ ਪਸੰਦ ਆਇਆ। ਤੇ ਇੱਧਰ ਮਿਸਤਰੀ ਦਾ ਕੰਮ ਵੀ ਪੂਰਾ ਵਧੀਆ ਕਰ ਰਹੇ ਨੇ ਮਿਸਤਰੀ ਬਾਈ। ਤੇ ਇੱਧਰੋਂ ਵੀ ਆਹ ਜਿਹੜੀ ਬਿੱਲ ਦੀ ਰਹੀ ਆ, ਆਹ ਸਾਰੀ ਭਰੀ ਜਾਣੀ ਆ ਇੱਟਾਂ ਨਾਲ, ਹੇਠਾਂ ਮਸਾਲਾ ਭਰ ਕੇ ਜਾਂ ਪਲਾਸਟਰ ਕਰਕੇ। ਆਹ ਚੀਜ਼ ਇੱਧਰੋਂ ਵੀ ਬਿਲਕੁਲ ਨਾਲ ਲਾ ਦੇਣਾ ਇਹਨਾਂ ਨੇ। ਤੇ ਬਾਈਆਂ ਤੋਂ ਇੱਕ ਵਾਰ ਐਡਰੈਸ ਪੁੱਛ ਕੇ ਤੁਹਾਨੂੰ ਦੱਸਦਾ। ਬਾਈ, ਇੱਕ ਮਿੰਟ, ਆਹ ਐਡਰੈਸ ਦੱਸਿਓ ਆਪਦਾ ਪੂਰਾ, ਨਾਲ ਮੋਬਾਈਲ ਨੰਬਰ ਦੱਸ ਦਿਓ।
ਜ਼ਿਲ੍ਹਾ ਸੰਗਰੂਰ, ਪਿੰਡ ਬਹਾਦਰਪੁਰ, ਮੋਬਾਈਲ ਨੰਬਰ 78884 60981, 97812 52659।
ਤੇ ਆਹ ਬਾਈਆਂ ਦਾ ਨੰਬਰ ਆ, ਜੇ ਕਿਸੇ ਨੂੰ ਲੋੜ ਹੋਵੇ ਬਾਈ ਨਾਲ ਕੰਟੈਕਟ ਕਰ ਸਕਦੇ ਨੇ। ਤੇ ਬਾਈਆਂ ਦਾ ਬਹੁਤ ਵਧੀਆ ਕੰਮ ਆ, ਇੱਕ ਨੰਬਰ ਕੰਮ ਆ, ਪੂਰਾ ਪਸੰਦ ਆਇਆ ਕੰਮ। ਤੇ ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਧੰਨਵਾਦ, thank you.